ਵਾਹਿਗੁਰੂ ਜੀ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਏਦਾਂ ਕਿਸੇ ਦਾ ਭਲਾ ਨਹੀਂ ਹੁੰਦਾ। ਹਾਂਜੀ, ਆਹ ਵੀਡੀਓ ਜਿਹੜੀ ਦੇਖਣ ਜਾ ਰਹੇ ਹੋ, ਇਸ ਵੀਡੀਓ ਦਾ ਕਿਸੇ ਆਮ ਖਾਸ ਦੇ ਨਾਲ ਕੋਈ ਸਬੰਧ ਨਹੀਂ। ਮੈਂ ਚੁੱਪ ਕਰ ਜਾਣਾ। ਹੁਣ ਵੀਡੀਓ ਤੁਸੀਂ ਅਖੀਰ ਤੱਕ ਦੇਖੋ, ਉਮੀਦ ਕਰਦੇ ਹਾਂ ਪਸੰਦ ਆਵੇਗੀ ਜੀ।
ਵੀ ਵੇਲਾ ਤੂੰ ਤੇ ਅਗਲੇ ਕੁੜੀ ਵਧੀਆ, ਉਹ ਤਾਂ ਕਿਸੇ ਕੰਮ ਦਾ ਨਹੀਂ। ਵੇਲਾ ਕੁੜੀਆਂ ਕੰਮ ਸਾਰਾ ਕੁਝ ਕਰ ਲੈਂਦੀਆਂ। ਆ ਵੇਖ ਪੁੱਤ, ਤੂੰ ਬਹਾਨੇ ਬਣਾਣਾ ਤੇ ਆ ਵੇਲਾ ਕੁੜੀ ਵੀ ਕੰਮ ਕਰਦੀ ਫਿਰਦੀ, ਤੈਨੂੰ ਕੰਮ ਹੀ ਨਹੀਂ ਲੱਭਦਾ। ਵੇਲਾ ਕੁੜੀਆਂ ਪੁੱਤਰਾਂ ਨਾਲ ਵੱਧ ਕੇ ਕੰਮ ਕਰਦੀਆਂ ਨੇ।
ਉਹ ਮਾਤਾ, ਮੇਰੀ ਦੱਸ ਕੀ ਗਲਤੀ? ਮੈਂ ਜਦੋਂ ਉੱਥੇ ਨੌਕਰੀ ਲੱਭਣ ਜਾਂਦਾ, ਉਹ ਕਦੇ ਕਹਿੰਦੇ ਤੇਰੀ ਇੱਥੇ ਗਲਤੀ ਆ, ਕਦੇ ਕਹਿੰਦੇ ਤੇਰੀ ਇੱਥੇ ਗਲਤੀ ਆ। ਪੜ੍ਹਿਆ ਲਿਖਿਆ ਹੋਣ ਦੇ ਕਾਰਨ ਵੀ ਮਾਤਾ ਮੈਨੂੰ ਨੌਕਰੀ ਨਹੀਂ ਮਿਲਦੀ ਪਈ। ਅੱਜ ਕੱਲ ਦਾ ਮਾਹੌਲ ਹੀ ਇਹੋ ਜਿਹਾ, ਦੱਸ ਮੈਂ ਕੀ ਕਰਾਂ?
ਦੱਸ ਮੈਂ ਕੀ ਕਰਾਂ ਫਿਰ? ਤੇਰੇ ਨਾਲ ਤਾਂ ਧੀਆਂ ਚੰਗੀਆਂ ਨੇ। ਹੂੰ ਕੁੜੀਆਂ ਨੂੰ ਲੱਭ ਜੇ, ਤੈਨੂੰ ਨੀ ਲੱਭਦੀ।
ਉਹ ਮਾਤਾ, ਮੇਰੀ ਕੋਈ ਗਲਤੀ ਨਹੀਂ ਗੀ। ਜੇ ਮੇਰੇ ਪਹਿਲਾਂ ਤੇ ਤੁਸੀਂ ਉਹ ਫਾਰਮ ਸਹੀ ਭਰੇ ਹੁੰਦੇ ਨਾ, ਤਾਂ ਅੱਜ ਇਹ ਨੌਬਤ ਆਉਣੀ ਨਹੀਂ ਸੀਗੀ। ਮਾਤਾ, ਮੈਨੂੰ ਤਾਂ ਐਂ ਲੱਗਣ ਲੱਗ ਗਿਆ ਵੀ ਜਿਹੜੀ ਮੈਨੂੰ ਨੌਕਰੀ ਨਹੀਂ ਨਾ ਮਿਲਦੀ ਪਈ, ਮੈਨੂੰ ਲੱਗਦਾ ਕਿਸੇ ਨੇ ਕੁਝ ਕਰ ਹੀ ਦਿੱਤਾ ਵਾ। ਤੈਨੂੰ ਕਿੰਨੇ ਵਾਰੀ ਤਾਂ ਕਿਹਾ ਵਾ ਵੀ ਆਪਾਂ ਉਹ ਫਲਾਣੇ ਬਾਬੇ ਦੇ ਜਾਈਏ, ਤੂੰ ਕਿਹੜਾ ਕਦੇ ਗਈ ਐ ਮੇਰੇ ਨਾਲ, ਦੱਸੀ?
ਪੁੱਤ, ਗੁਰਦੁਆਰੇ ਜਾਈਦਾ, ਵਿਸ਼ਵਾਸ ਰੱਖ। ਹੁਣ ਤੂੰ ਸਿਆਣਿਆਂ ਕੋਲ ਮੈਨੂੰ ਲਿਜਾਣਾ ਹੈ, ਜੇ ਕਹਿਣਾ ਤਾਂ ਟੂਣਾ ਕਰਾ ਦੇਣੀ ਤੈਨੂੰ।
ਨਹੀਂ ਮਾਤਾ, ਟੂਣੇ ਟਾਣੇ ਦੀ ਨਹੀਂ ਗੱਲ ਗੀ। ਮੈਂ ਤਾਂ ਤੈਨੂੰ ਇਹ ਕਹਿਣਾ ਵੀ ਕਿਧਰੇ ਆਪਣੀ ਨਾ ਕਿਸੇ ਨੇ ਟੂਣਾ ਕਰਤਾ ਹੋਵੇ। ਪਹਿਲਾਂ ਨਾ ਘਰੇ ਜਾ ਕੇ ਧਿਆਨ ਨਾਲ ਵੇਖੀ ਸਾਰੇ ਆਲੇ ਦੁਆਲੇ, ਕਿਧਰੇ ਟੂਣਾ ਤਾਂ ਨਹੀਂ ਕਰ ਰੱਖਿਆ ਕਿਸੇ ਨੇ।
ਹਾਂ ਪੁੱਤ, ਕੋਈ ਪਤਾ ਨਹੀਂ ਭਾਈ, ਅੱਜ ਕੱਲ ਜ਼ਮਾਨਾ ਮਾੜਾ ਹੈ।
ਉਹ ਜ਼ਮਾਨਾ ਬਹੁਤ ਮਾੜਾ।
ਕਰ ਦਿੱਤਾ ਹੋਵੇ ਤੇ ਕਰ ਦਿੱਤਾ ਹੋਵੇ ਭਾਈ, ਕੰਮ ਚੱਲਦਾ ਵੇਖ ਕੇ ਦੁਨੀਆ ਨਾ ਇੱਕ ਦੇ ਵੈਰੀ ਪੈ ਜਾਂਦੀ।
ਉਹ ਗੁਜ਼ਰਦੇ ਨਹੀਂ ਅੱਜ ਕੱਲ ਲੋਕ ਕਿਸੇ ਨੂੰ ਦੇਖ ਕੇ, ਐਦਾਂ ਹੀ ਲੋਕ ਕਰੀ ਤੁਰੇ ਹੁੰਦੇ, ਐਂ ਟੂਣੇ ਕਰ ਜਾਂਦੇ ਆ ਵੀ ਜੇ ਮੇਰਾ ਨਹੀਂ ਨਾ ਕੰਮ ਚੱਲਦਾ ਤਾਂ ਇਹਦਾ ਵੀ ਨਾ ਚੱਲੇ।
ਉਹਦੇ ਵੇਖਿਆ ਸੀ ਮੈਂ ਆਪਣੇ ਬੂਹੇ ਅੱਗੇ ਨਾ ਇੰਨੀ ਕੁ ਮੌਲੀ ਜੀ ਤੇ ਸੰਦੂਰ ਜਿਹਾ ਪਿਆ ਤਾਂ ਹੈਗਾ ਸੀ, ਤੇ ਮੈਂ ਚੁੱਕ ਕੇ ਸੱਟਦਾ ਮੈਂ ਚੁੱਕ ਕੇ ਸੱਟਤਾ, ਮੈਂ ਕੁਛ ਨਹੀਂ ਹੁੰਦਾ।
ਲੈ ਮਾਤਾ, ਤੂੰ ਮੈਨੂੰ ਦੱਸਿਆ ਹੀ ਨਹੀਂ ਗੱਲ ਐ। ਮਾਤਾ, ਵੈਸੇ ਤਾਂ ਮੈਂ ਪੜ੍ਹਿਆ ਲਿਖਿਆ ਵਾ ਆ, ਮੈਂ ਬਾਬਿਆਂ ਬਾਬਿਆਂ ਵਾਲੇ ਗੱਲਾਂ 'ਚ ਵਿਸ਼ਵਾਸ ਤਾਂ ਨਹੀਂ ਕਰਦਾ, ਪਰ ਮਾਤਾ ਹੁਣ ਮੈਂ ਦੱਸ ਕੀ ਕਰਾਂ? ਇੰਨਾ ਚਿਰ ਹੋ ਗਿਆ, ਕਿੰਨਾ ਚਿਰ ਹੋ ਗਿਆ ਮੈਨੂੰ ਨੌਕਰੀ ਦੇ ਫਾਰਮ ਭਰਦਿਆਂ ਨੂੰ, ਇੱਕ ਵਾਰੀ ਵੀ ਨਹੀਂ ਮੇਰੀ ਨੌਕਰੀ ਲੱਗੀ। ਹੁਣ ਤਾਂ ਮੈਨੂੰ ਐ ਲੱਗਣ ਲੱਗ ਗਿਆ, ਮਾਤਾ ਤੂੰ ਐਂ ਕਰ, ਤੂੰ ਵੀ ਕਿਸੇ ਬਾਬੇ ਬਾਬੇ ਨੂੰ ਦਿਖਾ ਲਾ, ਸ਼ਾਇਦ ਕੀ ਪਤਾ ਕੋਈ ਨੌਕਰੀ ਲੱਗ ਹੀ ਜਾਵੇ।
ਵੇ ਪੁੱਤ, ਵਹਿਮ ਪਾਉਂਦੇ ਨੇ।
ਓਏ ਉਹ ਜਿਹੜਾ ਪੰਡਤਾਂ ਦਾ ਮੁੰ- ਮੁੰਡਾ ਨੀ ਗਾ ਜਿਹੜਾ, ਉਹਨੂੰ ਵੀ ਨੀ ਪਹਿਲਾਂ ਨੌਕਰੀ ਮਿਲਦੀ ਪਈ ਸੀਗੀ। ਉਹਨੇ ਆਪਦੇ ਪਿਓ ਤੋਂ ਹੀ ਪਤਾ ਨਹੀਂ ਕਿਹੜੇ ਮੰਤਰ ਪੜਵਾਏ ਹਨਾ, ਤੇ ਉਹਨੂੰ ਨੌਕਰੀ ਤਿੰਨ ਦਿਨ ਹੋ ਗਏ ਉਹ ਨੌਕਰੀ ਤੇ ਜਾਣ ਲੱਗ ਗਿਆ।
ਚੱਲ ਕੋਈ ਨਾ, ਮੈਂ ਜਾਣੀ ਆ, ਕਿਸੇ ਤੋਂ ਪੁੱਛ ਦੱਸ ਕਰਨੀ ਆ।
ਲੈ
ਹਾਂ ਪੁੱਤ, ਮੈਨੂੰ ਯਾਦ ਆ ਗਿਆ, ਮਿੰਦੋ ਉੱਧਰ ਰਹਿੰਦੀ, ਉਹ ਇਹੋ ਜਿਹੇ ਕੰਮ ਕਰਦੀ, ਕਿਸੇ ਸਿਆਣਿਆਂ ਸੁਣਿਆ ਦੱਸ ਪਾਉਂਦੀ। ਮੈਂ ਕੱਲ ਨੂੰ ਜਾਵਾਂਗੀ ਉਹਦੇ ਕੋਲ ਤੇ ਉੱਥੇ ਜਾ ਕੇ ਤੁਹਾਨੂੰ ਪੁੱਛਾਂਗੀ। ਜੇ ਤੂੰ ਕਹਿਣਾ ਤੱਕਦੀ ਨੇ ਵੀ ਅੱਖ ਚਾਬੀ ਲੈਣਾ ਮੈਂ।
ਚੱਲ ਕੋਈ ਨੀ ਮਾਤਾ, ਤੂੰ ਮਿੰਦੋ ਚਾਚੀ ਨੂੰ ਜ਼ਰੂਰ ਪੁੱਛੀ ਇਹ ਗੱਲ, ਠੀਕ ਆ ਨਾ? ਹਾਂ, ਤੇ ਚੱਲ ਆਇਆ ਹੁਣ ਆਪਾਂ ਚੱਲੀਏ, ਇੱਥੇ ਕੀ ਕਰਦੇ ਆ?
ਨਹੀਂ ਨਹੀਂ, ਚੱਲ ਗਏ ਆਪਾਂ ਕੀ ਐਵੇਂ ਕਿਸੇ ਦੀਆਂ ਲੈ ਕੇ ਬਹਿ ਜਾਣਾ, ਅਗਲੇ ਕੰਮ ਕਰਦੇ ਨੇ, ਆਪਾਂ ਲੋਕਾਂ ਦਾ ਦੁੱਖ ਥੋੜਾ ਪੁੱਤ ਕਰਨਾ।
ਉਹ ਮਾਤਾ ਕੰਮ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੀਬਾ।
ਮੈਨੂੰ ਮਿੰਦੋ ਨੇ ਭੇਜਿਆ, ਬੜੀ ਆਸ ਲੈ ਕੇ ਆਈ ਆ ਮੈਂ ਤੇਰੇ ਡੇਰੇ ਤੇ, ਬੜੀ ਮੁਰਾਦ ਲੈ ਕੇ ਆਈ ਆ ਮੈਂ।
ਹਾਂ, ਅੱਛਾ।
ਮੇਰਾ ਪੁੱਤ ਏ, ਕੰਮਕਾਰ ਕਰਨ ਜਾਂਦਾ ਤੇ ਕੰਮਕਾਰ ਮਿਲਦਾ ਹੀ ਨਹੀਂ ਉਹਨੂੰ, ਕੋਈ ਨੌਕਰੀ ਨਹੀਂ ਮਿਲਦੀ ਪਈ।
ਉਹ ਮੈਂ ਬੂਹੇ 'ਚ ਹੀ ਵੇਖ ਲਿਆ ਸੀ ਤੇਰੇ ਕਰਮਾਂ ਵੱਲ। ਤੁਹਾਡੇ ਘਰੇ ਬਹੁਤ ਵੱਡਾ ਕਸ਼ਟ ਚੱਲਦਾ ਪਿਆ ਮਾਤਾ।
ਜੈ ਬਾਬੇ ਦੀ। ਬਾਬਾ ਜੀ, ਤੁਸੀਂ ਜਾਣੀ ਜਾਣ ਜੇ, ਦੁੱਖਾਂ ਦੇ ਨਿਵਾਰ ਜੇ, ਸਾਡਾ ਦੁੱਖ ਕੱਟ ਦਿਓ।
ਤੇਰੇ ਮੁੰਡੇ ਦਾ ਨਾਮ ਨੰਨੇ ਤੋਂ ਪੈਂਦਾ ਹੀ ਨਾ?
ਨਹੀਂ ਬਾਬਾ ਜੀ, ਇਹ ਨਹੀਂ ਪੈਂਦਾ, ਉਹ ਤਾਂ ਬੱਗਾ ਸਿੰਘ ਏ।
ਉਹ ਬੀਬੀ, ਬੱਬੇ ਤੇ ਨੰਨੇ ਤੇ ਕੋਈ ਜ਼ਿਆਦਾ ਅਰਥ ਨਹੀਂਗਾ।
ਬਾਬਾ ਜੀ,
ਨੰਨਾ ਨਾਮ ਹੈ ਨੈਣਾ ਦੇਵੀ ਦਾ, ਬੱਬਾ ਨਾਮ ਹੈ ਬਾਬੇ ਕਿਸੇ ਦਾ।
ਬਾਬਾ ਜੀ, ਇਸ ਡੇਰੇ ਤੇ ਮੈਂ ਬੜੀ ਆਸ ਨਾਲ ਆਈ ਆਂ, ਹੁਣ ਸਾਰੇ ਦੁੱਖ ਤੁਸੀਂ ਮੇਰੇ ਕੱਟ ਦਿਓ। ਹੈਂ, ਇਸ ਦੁੱਖਾਂ ਦਾ ਨਿਵਾਰ ਕਰੋ ਤੇ ਮੇਰੇ ਘਰ 'ਚ ਬਰਕਤਾਂ ਪੈਣ ਤੇ ਮੁੰਡੇ ਨੂੰ ਨੌਕਰੀ ਮਿਲ ਜਾ। ਮੈਂ ਤੁਹਾਡੇ ਡੇਰੇ ਤੇ ਆਣ ਕੇ ਨਾ ਸਵਾ ਪੰਜ ਕਿਲੋ ਚੂਰਮਾ ਕੁੱਟ ਕੇ ਲਿਆਵਾਂਗੀ ਬਾਬਾ ਜੀ।
ਉਹ ਮੈਂ ਤਾਂ ਅਸੀਂ ਆਸਾਂ ਹੀ ਪੂਰਦੇ ਆਏ ਆ ਤੇ ਆਸਾਂ ਹੀ ਪੂਰਦੇ ਜਾਵਾਂਗੇ। ਸਵਾ ਪੰਜ ਕਿਲੋ ਚੂਰਮਾ ਦਾ ਚੱਲ ਤੂੰ ਸੁੱਖ ਲਿਆ ਤੇ ਭੇਟਾ ਵੀ ਲੱਗੇਗੀ, ਕਸ਼ਟ ਬਹੁਤ ਵੱਡਾ ਹੀ ਮਾਤਾ।
ਕੋਈ ਨਾ ਬਾਬਾ, ਤੂੰ ਭੇਟਾ ਦੱਸ ਦੇ, ਮੈਂ ਭੇਟਾ ਵੀ ਤੇਰੀ ਚੜਾ ਦਿਆਂਗੀ, ਪਰ ਮੇਰੇ ਘਰ ਚੋਂ ਕਸ਼ਟ ਚਲਾ ਜਾਵੇ, ਮੈਂ ਬਹੁਤ ਔਖੀ ਆ।
ਚੱਲ ਕੋਈ ਨਹੀਂ ਮਾਤਾ, ਭੇਟਾ ਵੀ ਤੈਨੂੰ ਦੱਸਾਂਗੇ ਤੇ ਕਰਾਂਗੇ ਤੇਰਾ ਢਾਲਾ, ਤੇ ਘੱਟੋ ਘੱਟ ਵੀ ਗਿਆਰਾਂ ਹਜ਼ਾਰ ਰੁਪਏ ਦੀ ਭੇਟਾ ਤੂੰ ਲੰਗਰਾਂ ਚ ਪਾਉਣੀ ਹੈ। ਤੈਨੂੰ ਅਕਾਊਂਟ ਦੇ ਦੇਗਾ ਮੁੰਡਾ ਬਾਹਰ ਬੈਠਾ ਨੰਬਰ, ਤੇ ਉਹਦੇ ਚ ਪਵਾ ਦੀ ਪੈਸੇ ਤੇ ਲੰਗਰਾਂ ਚ ਅਸੀਂ ਪਾ ਦਿਆਂਗੇ।
ਬਾਬਾ ਜੀ, ਬਾਬਾ ਜੀ, ਸਾਡਾ ਬੂਹਾ ਨਾ, ਉਹਦੇ ਵਿੱਚ ਇੱਕ ਸੰਧੂਰ, ਇੱਕ ਮੌਲੀ ਤੇ ਭਾਈ ਵਾਹਵਾ ਸਮਾਨ ਲੈ ਕੇ ਤੇ ਕੋਈ ਸਾਡੇ ਬੂਹੇ ਅੱਗੇ ਰੱਖ ਗਿਆ, ਤੇ ਤੁਸੀਂ ਇਸ ਦੁੱਖ ਦਾ ਕੋਈ ਨਿਵਾਰ ਕਰੋ।
ਤੇ ਮਾਤਾ ਜਿਹੜਾ ਤੈਨੂੰ ਰੱਖ ਗਿਆ, ਤੈਨੂੰ ਪਤਾ ਹੀ ਹੋਣਾ ਕਿਹੜਾ ਰੱਖ ਗਿਆ ਏ।
ਨਹੀਂ ਬਾਬਾ ਜੀ, ਰਾਤ ਬਰਾਤੇ ਰੱਖ ਗਿਆ, ਮੈਨੂੰ ਕੀ ਪਤਾ ਏ।
ਉਹ ਤੁਹਾਡੇ ਗੁਆਂਢੀ ਰੱਖ ਗਏ ਨੇ, ਠੀਕ ਏ? ਤੇ ਓਨਾ ਹੀ ਸਮਾਨ ਤੂੰ ਲੈਣਾ, ਉਵੇਂ ਦਾ ਹੀ ਲੈਣਾ, ਤੇ ਰਾਤ ਨੂੰ ਤੂੰ ਵੀ ਗੁਆਂਢੀਆਂ ਦੇ ਬੂਹੇ ਮਾਰੇ ਠੋਕਦੀ ਮੰਜੀ।
ਬਾਬਾ ਜੀ, ਇਹੋ ਜਿਹੇ ਕੰਮ ਮੈਂ ਕਦੇ ਕੀਤੇ ਤਾਂ ਨਹੀਂ, ਪਰ ਮਰਦਿਆਂ ਨੂੰ ਅੱਕ ਚੱਬਣਾ ਪੈਂਦਾ ਭਾਈ, ਮੁੰਡੇ ਦਾ ਕੰਮ ਏ। ਕੋਈ ਨਾ, ਮੈਂ ਕਰ ਦਿਆਂਗੀ, ਜਿਵੇਂ ਆਖੇਂਗੇ ਬਾਬਾ ਜੀ, ਮੈਂ ਉਵੇਂ ਹੀ ਕਰ ਲਾਂਗੀ।
ਤੇ ਕਰਨਾ ਹੀ ਪੈਣਾ ਮਾਤਾ, ਜੇ ਕਰੇਗੀ ਤੇ ਤਾਂ ਹੀ ਤੇਰੀ ਬੇੜੀ ਪਾਰ ਲੰਘੇਗੀ।
ਬਾਬਾ ਜੀ, ਤੁਸੀਂ ਜਾਣੀ ਜਾਣਦੇ, ਮੇਰੇ ਸਾਰੇ ਘਰ ਵਿੱਚ ਨੇ,
ਉਹ ਮਾਤਾ ਟੈਨਸ਼ਨ ਨਾ ਲੈ, ਅੱਜ ਤੋਂ ਬਾਅਦ ਚ ਸਭ ਕੁਝ ਨਿਬੜਿਆ ਤੇਰਾ।
ਮੇਰੇ ਸਾਰੇ ਘਰ ਵਿੱਚ ਬਹੁਤ ਮੇਰੇ ਘਰੇ ਕਲੇਸ਼ ਵੀ ਰਹਿੰਦਾ ਰੋਜ਼ ਦਾ, ਬੱਚਾ ਬਹੁਤ।
ਉਹ ਮਾਤਾ ਜਦੋਂ ਤੂੰ ਉਹ ਪਾ ਕਰਤਾ, ਬਾਬਿਆਂ ਨੇ ਇਧਰੋਂ ਹਵਨ ਕਰ ਦੇਣਾ, ਗਿਆਰਾਂ ਹਜ਼ਾਰ ਜਦੋਂ ਅਕਾਊਂਟ 'ਚ ਆ ਗਿਆ, ਤੇਰਾ ਤਾਂ ਕੰਮ ਨਿਬੜਿਆ।
ਭੈਣ ਨੇ ਦੱਸਿਆ ਸੀ ਵੀ ਬਾਬਾ ਬੜਾ ਕਰਨੀ ਵਾਲਾ। ਮੈਂ ਤਾਂ ਬਾਬਾ ਜੀ ਡੇਰੇ ਤੇ ਆਸ ਲੈ ਕੇ ਆਈ ਆ, ਮੇਰੀ ਵੀ ਪੂਰੀ ਕਰ ਦਿਓ।
ਉਹ ਬੀਬੀ ਤੂੰ ਸੇਵਾ ਸ਼ੁਰੂ ਕਰ, ਪੈਸੇ ਪਵਾਉਣ ਦੀ ਕਰ ਤੇ ਵੇਖੀ ਸਾਰਾ ਕੁਝ ਨਿਬੜ ਜਾਣਾ ਤੇਰਾ, ਸਿਰਾ ਹੋ ਜਾਊਗਾ।
ਜੈ ਬਾਬਾ ਜੀ,
ਅੱਜ ਆਉਂਦੀ ਰਹਿ ਬੱਚਾ, ਜਾਂਦੀ ਰਹਿ।
ਅੱਗਾ ਬਾਬਾ ਜੀ, ਮੈਂ ਗਿਆਰਾਂ ਹਜ਼ਾਰ ਅਕਾਊਂਟ ਚ ਪਾ ਦੀ।
ਕੋਈ ਨਹੀਂ ਮਾਤਾ, ਉੱਥੋਂ ਪਰਚੀ ਲੈ ਜਾ, ਅਕਾਊਂਟ ਦੇ ਦੇ।
ਜੈ ਬਾਬੇ।
ਕਿਵੇਂ ਫਿਰ ਮਾਤਾ, ਗਈ ਸੀ ਮਿੰਦੋ ਚਾਚੀ ਘਰੇ?
ਗਈ ਸਾਂ ਪੁੱਤ, ਮਿੰਦੋ ਚਾਚੀ ਨੇ ਘੱਲਿਆ ਤੇ ਅੱਗੋਂ ਮੈਂ ਗਈ ਤੇ ਬਾਬਾ ਤਾਂ ਬਹੁਤ ਕਰਨੀ ਆ ਭਾਈ।
ਅੱਛਾ।
ਉੱਥੇ ਤਾਂ ਬੜੇ ਲੋਕ ਬੈਠੇ ਜਿਹੜੇ ਦੁਖੀ ਨੇ ਆਪਣੇ ਵਰਗੇ, ਭਾਈ ਦੁੱਖ ਕਟੀਂਦੇ ਨੇ, ਜਾਣਦੇ ਨੇ। ਤੇ ਮੈਂ ਤਾਂ ਆਪ ਜਾ ਕੇ ਬਾਬੇ ਅੱਗੇ ਰੋ ਪਈ ਨਾ ਵੀ ਦੁੱਖ ਕੱਟੋ। ਉਹ ਕਹਿੰਦਾ ਕੋਈ ਨਾ ਬੀਬੀ, ਵੀ ਜਿਹੜਾ ਉਪਾਅ ਇਹ ਕਰਦੀ ਤੇ ਤੁਹਾਡਾ ਦੁੱਖ ਕੱਟਿਆ ਜਾਏਗਾ ਤੇ ਤੁਹਾਡੇ ਘਰ ਵਿੱਚ ਪਾਉ ਬਾਰਾਂ ਹੋ ਜਾਣਾ।
ਨਹੀਂ, ਤੂੰ ਮੈਨੂੰ ਦੱਸ, ਬਾਬੇ ਨੇ ਉਪਾਅ ਕੀ ਦੱਸਿਆ ਵਾ?
ਉਪਾਅ ਕੀ ਦੱਸਿਆ? ਪਾ ਹੀ ਦੱਸਿਆ ਵੀ ਆ।
ਪੁੱਤ, ਗਿਆਰਾਂ ਹਜ਼ਾਰ ਰੁਪਈਆ ਬਾਬੇ ਦੇ ਅਕਾਊਂਟ 'ਚ ਪਾ ਆਈ ਆਂ। ਉਹਨੇ ਗਿਆਰਾਂ ਹਜ਼ਾਰ ਮੰਗਿਆ ਸੀ। ਇੱਕ ਉਹਨੇ ਟੂਣਾ ਦੱਸਿਆ, ਉਹ ਮੈਂ ਟੂਣਾ ਮੈਂ ਆਖਿਆ ਵੀ ਕਿਉਂ ਜਾ ਕਰਾ, ਉਹ ਬੀਬੀ ਜੇ ਜਾਂ ਤੁਹਾਡੇ ਬੂਹੇ ਅੱਗੇ ਕੀਤਾ ਸੀ ਨਾ, ਉਹੀ ਚੀਜ਼ਾਂ ਲੈ ਕੇ ਤੇ ਤੂੰ ਵੀ ਉਹ ਟੂਣਾ ਕਰਦੀ। ਪੁੱਤ, ਮਰਦੀ ਨੇ ਅੱਕ ਤਾਂ ਚੱਬ ਲਿਆ ਹੁਣ ਬਸ।
ਲੈ ਮਾਤਾ, ਹੁਣ ਬਾਬੇ ਨੇ ਗਿਆਰਾਂ ਹਜ਼ਾਰ ਰੁਪਏ ਆਪਦੇ ਅਕਾਊਂਟ 'ਚ ਪਵਾਇਆ ਵਾ ਹਨਾ। ਹੁਣ ਜਿਹੜਾ ਬਾਬੇ ਨੇ ਉਹ ਪਾ ਗਿਆ ਨਾ, ਮਾਤਾ ਤੂੰ ਨਹੀਂ ਕਰਨਾ ਉਹ ਟੂਣੇ ਟਾਣੇ ਵਾਲਾ ਉਪਾਅ ਨਾ ਕਰ, ਪਰ ਮੈਂ ਜ਼ਰੂਰ ਕਰੂੰਗਾ। ਮੇਰੀ ਆ- ਆਖਿਰਕਾਰ ਮੇਰੀ ਨੌਕਰੀ ਦਾ ਸਵਾਲ ਆ ਮਾਤਾ ਫਿਰ ਵੀ।
ਨਾ ਪੁੱਤ, ਕਰਾਂਗੀ ਮੂੰਹ ਹੀ, ਜਦੋਂ ਮੈਂ ਇੰਨਾ ਕੁਛ ਕਰ ਲਿਆ ਹੁਣ ਮੈਂ ਟੂਣਾ ਕਟੂਣਾ ਨਾ ਕਰੂੰਗੀ। ਮੇਰੇ ਕੋਲ ਪੈਸੇ ਥੋੜੇ ਸੀ, ਮੈਂ ਪੈਸੇ ਲੈਣ ਆ ਗਈ ਤਾਂ ਮੈਂ ਬਾਹਰੋਂ ਬਾਹਰ ਹੀ ਚਲਾ ਜਾਣਾ ਸੀ। ਪੈਸੇ ਲੈ ਕੇ ਤੇ ਮੈਂ ਜਾਣੀ ਆ ਤੇ ਆਪਾਂ ਸ਼ਾਮ ਨੂੰ ਢਾਲਾ ਲਾ ਦਿਆਂਗੇ।
ਹਾਂ ਹਾਂ ਮਾਤਾ, ਅੱਜ ਸ਼ਾਮ ਨੂੰ ਢਾਲਾ ਲਾ ਦਈਏ। ਜਿੰਨੀ ਛੇਤੀ ਕਰਾਂਗੇ ਨਾ, ਉਨੀ ਛੇਤੀ ਮੇਰੀ ਨੌਕਰੀ ਲੱਗੂਗੀ।
ਹੋਰ ਪੁੱਤ, ਉਹ ਤਾਂ ਮੈਂ ਤਾਂ ਕਰਦੀ ਪਈ ਵੀ ਆਪਾਂ ਕਿਹੜਾ ਕਿਸੇ ਨੂੰ ਨੁਕਸਾਨ ਪਹੁੰਚਾਉਣਾ। ਮੈਂ ਤਾਂ ਤਾਂ ਕਰਦੀ ਵੀ ਮੇਰਾ ਪੁੱਤ ਦਾ ਕੰਮ ਚੱਲ ਪਵੇ, ਸਾਡੇ ਘਰ 'ਚ ਬਰਕਤ ਪੈ ਜਾਏ। ਪੁੱਤ, ਗਧੇ ਨੂੰ ਪਿਓ ਬਣਾਉਣਾ ਪੈਂਦਾ, ਜਾਣਾ ਹੀ ਪੈਂਦਾ ਜਿੱਥੇ ਜਾਣਾ। ਜੀ ਤਾਂ ਨਹੀਂ ਕਰਦਾ ਸੀ, ਪਰ ਹੁਣ ਕਰਾਂ ਕੀ, ਤੇਰੇ ਬਦਲੇ ਮੈਨੂੰ ਭੱਜ ਭਜਾ ਕਰਨੀ ਪੈਂਦੀ। ਮਿੰਦੋ ਕੋਲ ਵੀ ਗਈ ਤੇ ਮਿੰਦੋ ਕਹਿੰਦੀ, ਹਾਂ ਭਾਈ, ਬੜਾ ਹੀ ਕਰਨੀ ਵਾਲਾ ਬਾਬਾ, ਦੁਨੀਆ ਬੜੀ ਬਚ ਬਚ ਜਾਂਦੀ, ਲੋਕਾਂ ਦੇ ਲਾਜ ਇੱਥੇ ਬੜੀ ਹੁੰਦੀ।
ਨਹੀਂ ਨਹੀਂ ਮਾਤਾ, ਜੇ ਆਪਣਾ ਨਿੱਕਾ ਜਿਹਾ ਟੂਣਾ ਕਰਨ ਨਾਲ ਮੈਨੂੰ ਨੌਕਰੀ ਮਿਲਦੀ ਆ ਤੇ ਇਹਦੇ 'ਚ ਮਾੜਾ ਕੀ ਮੈਨੂੰ ਦੱਸ ਹੈ? ਹੁਣ ਗਿਆਰਾਂ ਹਜ਼ਾਰ ਦਾ ਬਾਬੇ ਨੂੰ ਦਿੱਤਾ ਹੀ ਆ, ਜੇ ਨਾ ਹੁਣ ਆਪਾਂ ਪਾ ਕਰਾਂਗੇ ਫਿਰ ਵੀ ਗਿਆਰਾਂ ਹਜ਼ਾਰ ਐਂ ਹੀ ਜਾਣਾ ਵਾ।
ਪੁੱਤ, ਭਾਵੇਂ ਉਹ ਕਹਿੰਦੀ, ਮੇਰਾ ਵਿਸ਼ਵਾਸ ਵੀ ਨਹੀਂ ਵੱਜਦਾ।
ਉਹ ਮਾਤਾ, ਵਿਸ਼ਵਾਸ ਕਿਸੇ ਦਾ ਨਹੀਂ ਬਣਦਾ ਹੁੰਦਾ ਵਾ, ਕਿਸੇ ਦਾ ਵੀ ਨਹੀਂ ਬਣਦਾ ਹੁੰਦਾ ਵਿਸ਼ਵਾਸ।
ਪੁੱਤ, ਇਸ ਤਰ੍ਹਾਂ ਕਰਨ ਲੱਗੀ ਆਂ ਜ਼ਿੰਦਗੀ 'ਚ, ਕਹਿੰਦੀ ਆ ਪੁੱਤ ਦਾ ਕੰਮ ਬਣ ਜਾਏ ਹੈਂ, ਤੇ ਜੇ ਨਾ ਬਣਿਆ ਤੇ ਫਿਰ ਭਾਈ ਮੈਂ ਤਾਂ ਅੱਗੇ ਨਹੀਂ ਇਹ ਕੰਮ ਕਰ।
ਚੱਲ ਕੋਈ ਨਹੀਂ ਮਾਤਾ, ਤੂੰ ਸਮਾਨ ਲੈ ਆ ਬਾਜ਼ਾਰੋਂ ਜਾ ਕੇ ਤੇ ਮੈਂ ਝੱਟ ਕੁ ਟੀਵੀ ਵੇਖਣਾ।
ਤੂੰ ਆਇਆ ਕਰ, ਤੂੰ ਲੰਮਾ ਪੈ, ਮੈਂ ਤੈਨੂੰ ਰੋਟੀ ਪੁੱਤ ਪਕਾ ਕੇ ਦਿੱਤੀ ਜਾਵਾਂ, ਤੂੰ ਭੁੱਖ ਦਾ ਕਾਹਲਾ, ਦੋ ਫੁਲਕੇ ਲਾ ਕੇ ਰੱਖ ਜਾਣੇ।
ਹਾਂ ਮਾਤਾ, ਤੂੰ ਚੱਲ ਪਹਿਲਾਂ ਰੋਟੀ ਪਕਾ ਹੀ ਜਾ, ਬਾਅਦ ਚੋਂ ਹੀ ਬਾਜ਼ਾਰ ਜਾ ਵੜੀਂ।
ਓਏ ਆਹ ਕੀ ਕੀਤਾ ਪਿਆ? ਹੱਦ ਹੋ ਗਈ ਲੋਕਾਂ ਵਾਲੀ ਯਾਰ, ਕਿਸੇ ਨੂੰ ਮਿਹਨਤ ਕਰਦੇ ਨੂੰ ਵੇਖ ਕੇ ਜਰਦੇ ਹੀ ਨਹੀਂ। ਲੈ ਐਦਾਂ ਕਿਸੇ ਦਾ ਭਲਾ ਹੋਣਾ? ਵੇਖੀਏ ਕੀ ਬਣਿਆ, ਕੀ ਕੁਛ ਸੱਟਿਆ। ਇੱਕ ਨਾਰੀਅਲ, ਮੌਲੀ ਮੂਲੀ, ਚੂੜੀਆਂ, ਖਾਣ ਪੀਣ ਨੂੰ ਸੰਧੂਰ ਦੀ ਡੱਬੀ।
ਕਮਾਲ ਹੋ ਗਈ ਯਾਰ ਲੋਕਾਂ ਵਾਲੀ ਵੀ, ਤੁਸੀਂ ਇੰਨਾ ਖਰਚਾ ਕਰਕੇ ਆਪਦੇ ਆਪ ਨੂੰ ਕਿਉਂ ਘਾਟਾ ਪਾਉਣੇ ਏ? ਜੇ ਕਿਸੇ ਨੇ ਇਦਾਂ ਕਰਨਾ ਹੁੰਦਾ, ਸਾਨੂੰ ਦੇ ਹੀ ਜਾਇਆ ਕਰੋ। ਆ ਨਾਰੀਅਲ ਕੱਟ ਕੇ ਖਾਵਾਂਗੇ ਅਸੀਂ, ਚੂੜੀਆਂ ਮੈਂ ਆਪਣੀ ਜਨਾਨੀ ਨੂੰ ਦੇਊਂਗਾ, ਪਤਾ ਕਿੱਡੀ ਖੁਸ਼ ਹੋਊਗੀ ਉਹ। ਤੁਸੀਂ ਤਾਂ ਆਪਣਾ ਪੈਸਾ ਬੇਕਾਰ ਕਰੀ ਜਾਂਦੇ ਆ। ਚੰਗਾ ਭਾਈ, ਜਿੰਨੇ ਇਦਾਂ ਦਾ ਕੰਮ ਕਰਨਾ, ਸਾਨੂੰ ਘਰੇ ਹੀ ਦੇ ਜਿਆ ਕਰੋ, ਅਸੀਂ ਉੱਥੇ ਹੀ ਖਾ ਪੀ ਲਾ ਕਰਾਂਗੇ। ਚਲੋ ਯਾਰ, ਲੋਕਾਂ ਦਾ ਸਰਿਆ।
ਵੀ ਰੌਲਾ ਪਾਈ ਜਾਂਦੇ ਨੇ, ਕੀ ਗੱਲ ਆ?
ਯਾਰ ਗੱਲ ਕੀ ਹੋਣੀ ਐ, ਆ ਆਪਣੇ ਦਰਵਾਜ਼ੇ ਅੱਗੇ ਵੇਖ ਕੀ ਕੁਛ ਰੱਖਤਾ ਕਿਸੇ ਨੇ।
ਹਾਂ, ਇਹ ਕੋਈ ਟੂਣਾ ਟੂਣਾ ਕਰ ਗਏ ਨੇ।
ਹੋਰ ਕੀ ਹੈ ਯਾਰ, ਚੂੜੀਆਂ ਹੈਗੀਆਂ, ਨਾਰੀਅਲ ਹੈਗਾ, ਹੋਰ ਲੱਲਾ ਭੱਬਾ ਨਿੱਕਾ ਨਿੱਕਾ ਸਮਾਨ ਹੈਗਾ।
ਅੱਛਾ।
ਲੋਕ ਕਿਸੇ ਨੂੰ ਰੋਟੀ ਖਾਂਦੇ ਨੂੰ ਵੇਖ ਕੇ ਜਰਦੇ ਨਹੀਂਗੇ ਹਨਾ।
ਨਹੀਂ ਜਰਦੇ, ਸਹੀ ਗੱਲ ਆ।
ਤੇ ਮੈਨੂੰ ਤੇ ਗੁੱਸਾ ਲੱਗਾ, ਮੈਂ ਕਿਹਾ ਭਾਈ ਜਿੰਨੇ ਇਦਾਂ ਕਰਨਾ, ਸਾਨੂੰ ਫੜਾ ਹੀ ਜਾਇਆ ਕਰੋ।
ਤੇ ਘਰੇ ਫੜਾਏ ਫਿਰ ਪਾ ਪੂ ਲਵਾਂਗੇ, ਆਪਾਂ ਨੂੰ ਕੀ ਟੈਨਸ਼ਨ, ਆਪਾਂ ਤਾਂ ਚੂੜੀਆਂ ਪਾ ਦੇ।
ਹਾਂ, ਹੁਣ ਆ ਚੂੜੀਆਂ ਤੂੰ ਪਾ, ਤੂੰ ਵੀ ਖੁਸ਼, ਤੇ ਆ ਜਿਹੜਾ ਨਾਰੀਅਲ ਅਸੀਂ ਭੰਨ ਕੇ ਖਾਂਦੇ ਆ,
ਹੋਰ ਆ ਜਵਾਕ ਖਾ ਖੂ ਲੈਣਗੇ, ਤੁਸੀਂ ਖਾ ਲੈ, ਮੈਂ ਖਾ ਲਾਂਗੀ।
ਇਦਾਂ ਕਿਸੇ ਦਾ ਭਲਾ ਹੋ ਜਾਊਗਾ? ਜੇ ਇਦਾਂ ਭਲਾ ਹੁੰਦਾ ਤੇ ਫਿਰ ਲੋਕ ਇੱਕ ਦੂਜੇ ਦਾ ਬੁਰਾ ਇਦਾਂ ਹੀ ਕਰ ਦਿੰਦੇ ਹਨਾ।
ਹਾਂ, ਸਹੀ ਗੱਲ ਹੈ।
ਵੀ ਕਿਸੇ ਦੁਸ਼ਮਣ ਦੀ ਤਲਵਾਰਾਂ ਦੀ ਕੀ ਲੋੜ ਸੀ, ਦੁਸ਼ਮਣੀ ਦੀ ਕੀ ਲੋੜ ਸੀ?
ਵੇਖ ਕੇ ਨੀ ਨਾ ਜਰਦੇ।
ਜੇ ਇਦਾਂ ਹੀ ਭਲਾ ਹੁੰਦਾ, ਲੋਕ ਇਦਾਂ ਹੀ ਕਰ ਦਿੰਦੇ। ਸਗੋਂ ਮੂਰਖ ਨੇ ਆਪਣਾ ਆਪ ਹੀ ਗਵਾਉਂਦੇ ਨੇ, ਆਪਣਾ ਖਰਚਾ ਵੀ ਕੀਤਾ।
ਸ਼ਰੀਕ ਵੇਖ ਕੇ ਨੀ ਜਰਦੇ।
ਲੈ ਕੇ ਆਉਣੀ ਹੈ, ਹਾਲੀ ਤਾਂ ਵੇਖੀ ਸੀ ਬਣਦਾ ਕੀ ਤੂੰ ਹਨਾ।
ਹਾਂ, ਸਹੀ ਗੱਲ ਹੈ।
ਪਰ ਸੜੀ ਜਾਂਦੇ ਸੜਨ ਵਾਲਿਆਂ ਨੂੰ ਆਪਾਂ ਨੂੰ ਕੀ ਹੈ, ਠੀਕ ਹੈ।
ਅਗਲੇ ਕਹਿੰਦੇ ਘਰ ਪਾਇਆ, ਐਡੀ ਸੋਹਣੀ ਕੋਠੀ ਪਾਈ, ਅਗਲੇ ਤਾਂ ਵੀ ਸੜਦੇ ਨੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਹੋਰ ਕੀ। ਹਾਂ, ਵਾਹਿਗੁਰੂ।
ਅਸੀਂ ਤਾਂ ਮਾਫ ਕੀਤਾ ਜਿਹੜਾ ਕਰ ਗਿਆ। ਮੈਂ ਤਾਂ ਕਹਿੰਦਾ ਭਾਈ ਸਾਡੇ ਘਰੇ ਹੀ ਫੜਾ ਜਿਆ ਕਰੋ, ਆਪਾਂ ਤਾਂ ਵੱਢ ਕੇ ਖਾਂਦੇ ਆ, ਆਪਣਾ ਤਾਂ ਕੰਮ ਬਣੇ।
ਲੈ ਮਾਰ ਗਿਆ ਤੇ ਚੀਰ ਗਿਆ, ਆਪਾਂ ਚੱਲਾ, ਜਾਓ ਖਾਓ।
ਆ ਚੱਲ ਆ ਚੂੜੀਆਂ ਤੂੰ ਪਾ।
ਕਰਤਾ ਹੀ ਨਾ ਟੂਣਾ। ਹਾਏ ਮਾਤਾ, ਆਹ ਕੀ?
ਹਾਂ, ਆਹ ਤਾਂ ਗੱਡੀ ਲੈ ਆਏ ਟੂੜੇ ਦਾ।
ਆਹ ਤਾਂ ਨਵੀਂ ਗੱਡੀ ਨੇ।
ਹਾਂ, ਆਹ ਤਾਂ ਗੱਡੀ ਲੈ ਆਏ। ਉੱਤਰੇ ਬਾਬੇ ਨੇ ਗਿਆਰਾਂ ਹਜ਼ਾਰ ਰੁਪਈਆ ਕਹਿੰਦਾ ਅਕਾਊਂਟ 'ਚ ਪਾਓ ਪਹਿਲੋਂ ਮੇਰੇ।
ਤੇ ਜਿਹੜੀ ਮਾਤਾ ਥੋੜੇ ਥੋੜੇ ਉਹ ਰਸਮਾਂ ਜਿਹੜੀਆਂ ਕੀਤੀਆਂ ਆਪਾਂ ਇੰਨੀਆਂ ਹਰੀਆਂ, ਉਹ ਵੀ ਐਵੇਂ ਗਈਆਂ।
ਲੁੱਟ ਲਿਆ ਪੁੱਤ। ਮੈਂ ਪਰਸੋਂ ਗਈ ਤੇ ਉੱਥੇ ਤਾਂ ਬਾਬਾ ਹੈਗਾ ਹੀ ਕੋਈ ਨਾ।
ਉਹ ਮਾਤਾ, ਇਹ ਸਾਰੇ ਲੁੱਟਣ ਦੇ ਆ ਤਰੀਕੇ। ਮੈਂ ਵੀ ਪਾਗਲ ਪੜ੍ਹਿਆ ਲਿਖਿਆ ਹੋ ਕੇ ਆ ਅੰਧ ਵਿਸ਼ਵਾਸ ਗੱਲਾਂ 'ਚ ਵਿਸ਼ਵਾਸ ਕਰਨ ਲੱਗ ਗਿਆ।
ਮੈਂ ਤਾਂ ਉਹ ਮਿੰਦੋ ਨਖਾਫੜੀ ਤੇ ਫਸ ਗਈ। ਮਿੰਦੋ ਕਹਿੰਦੀ ਨਹੀਂ ਬਾਬਾ ਤਾਂ ਕਰਨੀ ਵਾਲਾ ਏ।
ਉਹ ਮਾਤਾ, ਤੈਨੂੰ ਮਿੰਦੋ ਚਾਚੀ ਦੇ ਪਿੱਛੇ ਲੱਗਣਾ ਹੀ ਨਹੀਂ ਚਾਹੀਦਾ ਸੀਗਾ, ਤੂੰ ਵੀ ਐਵੇਂ ਹੀ ਲੱਗ।
ਮਾਤਾ,
ਆਹ ਤਾਂ ਆਪਣੇ ਨਾਲ ਝੇੜੀ ਹੋ ਗਈ, ਇਹ ਤਾਂ ਉਹ ਗਾਣੇ ਵਾਲੀ ਗੱਲ ਬਣ ਗਈ। ਜੱਟ ਦੀ ਤਰੱਕੀ ਬਿੱਲੋ ਬੰਬ ਵਾਂਗੂ ਚੱਲ ਗਈ, ਕਈਆਂ ਦੇ ਤਾਂ ਪਤੰਦਰੋਂ ਟੂਣੇ ਨਹੀਂ ਚੱਲੇ, ਵੇਖ ਲਾ।
ਆਪਣਾ ਤਾਂ ਟੂਣਾ ਵੀ ਨਹੀਂ ਵੇਖ ਲੈ ਚੱਲਿਆ।
ਉਹ ਮਾਤਾ, ਮੇਰੇ ਸਿਰ ਤੇ ਤੇ ਚੱਲ ਨੌਕਰੀ ਦਾ ਭੂਤ ਸਵਾਰ ਸੀਗਾ, ਤੇਰੇ ਸਿਰ ਤੇ ਕਾਹਦਾ ਭੂਤ ਸਵਾਰ ਸੀਗਾ? ਤੂੰ ਹੀ ਤਾਂ ਸਮਝ ਲੈਂਦੀ।
ਪੁੱਤ ਮੈਂ ਮੈਂ ਆਖਿਆ ਤੇਰੀ ਨੌਕਰੀ ਲੱਗ ਜੇਗੀ, ਤੂੰ ਮੈਨੂੰ ਆਖਿਆ ਮਿੰਦੋ ਤਾਏ ਚਾਚੀ ਨੇ ਕੀਤੇ ਨੇ ਤੇ ਉਹ ਬਚ ਗਈ ਤੇ ਆਪਾਂ ਵੀ ਬਚ ਜਾਂਗੇ ਮਾਤਾ।
ਉਹ ਮਾਤਾ, ਟੂਣੇ ਕਰਨ ਨਾਲ ਤਾਂ ਸਗੋਂ ਆਪਣਾ ਬੁਰਾ ਹੋਈ ਤੁਰਿਆ ਜਾਂਦਾ ਵਾ। ਤਾਂ ਮੈਨੂੰ ਪਤਾ ਲੱਗਾ ਵਾ ਅਗਲੇ ਮਿਹਨਤ ਪਤਾ ਕਿੰਨੀ ਕਰਦੇ ਆ। ਮੇਰਾ ਵੀ ਦਿਮਾਗ ਹਿੱਲ ਗਿਆ ਸੀਗਾ। ਜੇ ਹੁਣ ਮੇਰੀ ਨੌਕਰੀ ਨਹੀਂ ਲੱਗਦੀ ਪਈ, ਆਪਾਂ ਮਾੜੇ ਕੰਮ ਕਰਨ ਲੱਗ ਗਏ ਨੇ।
ਹੋਰ
ਜੇ ਆਪਾਂ ਇਹ ਮਾੜੇ ਕੰਮ ਕਰਾਂਗੇ ਨਾ, ਰੱਬ ਤਾਂ ਪਰ ਵੇਂਦਾ, ਜੇ ਹੋਰ ਕੋਈ ਨਹੀਂ ਵੇਂਦਾ ਤਾਂ।
ਪੁੱਤ ਮਹਾਰਾਜ ਤੋਂ ਬਿਨਾ ਕੋਈ ਨਹੀਂ। ਮੈਂ ਤਾਂ ਪੁੱਤ ਅੱਜ ਤੋਂ ਕੰਨਾਂ ਨੂੰ ਹੱਥ ਲਾਉਣੇ, ਜੇ ਮਹਾਰਾਜ ਨੇ ਦੇਣਾ ਤਾਂ ਦੇ ਦੇਣਾ, ਨਹੀਂ ਤਾਂ ਮੈਂ ਤਾਂ ਅੱਜ ਤੋਂ ਲਾ ਕੇ ਇਹਦਾ ਕੰਮ ਕਰਨਾ ਹੀ ਨਹੀਂ।
ਹਾਂ ਮਾਤਾ, ਮੈਂ ਵੀ ਨਹੀਂ ਅੱਜ ਤੋਂ ਬਾਅਦ।
ਪੁੱਤ ਤੂੰ ਸਿੱਧੇ ਰਸਤੇ ਲੱਗਣਾ ਹੁਣ, ਮੈਂ ਤੈਨੂੰ ਮੱਤ ਦੇਣੀ ਆ, ਮਿਹਨਤ ਨਾਲ ਸਭ ਕੁਝ ਬਣਨਾ, ਕੋਈ ਇਹ ਜੇ ਟੂੜੇ ਪਟੂੜਿਆਂ ਦਾ ਕੁਛ ਨਹੀਂ ਹੋਣਾ।